ਜਿਵੇਂ ਅੱਜ ਕੱਲ੍ਹ ਗਰਮੀਆਂ ਦਾ ਸੀਜ਼ਨ ਆ ਗਿਆ ਤੇ ਨਿਆਣੇ ਅੱਜ ਕੱਲ੍ਹ ਧੁੱਪ 'ਚ ਬਹੁਤ ਖੇਲੀ ਜਾਂਦੇ ਆ ਤੇ ਘਰੇ ਟਿਕ ਕੇ ਨਹੀਂ ਬਹਿੰਦੇ ਆ, ਤੇ ਆਪਾਂ ਨੇ ਇੱਕ ਬੱਚਿਆਂ ਨੂੰ ਪ੍ਰੋਜੈਕਟ ਬਣਾ ਕੇ ਦੇਣਾ। ਇੱਕ ਕਾਗਜ਼ ਲੈ ਲੈਣਾ ਜੀ, ਉਹਨੂੰ ਫੋਲਡ ਕਰ ਕਰ ਇੱਦਾਂ ਤਿੰਨ ਪੀਸ ਕਰ ਲੈਣੇ ਆ ਉਹਦੇ ਤਹਿ ਲਾ ਲਾ ਕੇ। ਉਸ ਤੋਂ ਬਾਅਦ ਆਪਾਂ ਨੇ ਇਹਨੂੰ ਕੀ ਕਰਨਾ, ਫੋਲਡ ਕਰ ਲੈਣਾ ਇਸ ਤਰ੍ਹਾਂ। ਫੋਲਡ ਕਰਨ ਤੋਂ ਬਾਅਦ ਆਪਾਂ ਨੇ ਤਿੰਨ ਪੀਸਾਂ ਨੂੰ ਇੱਕ ਦੂਜੇ ਦੇ ਵਿੱਚ ਇੱਦਾਂ ਫਸਾਈ ਜਾਣਾ। ਆਹ ਦੇਖੀ ਚੱਲਿਓ ਜੀ, ਆਪਾਂ ਨੇ ਕੀ ਕਰਨਾ, ਆਹ ਪੀਸ ਦਾ ਮੂੰਹ ਐਂ ਥੱਲੇ ਨੂੰ ਰੱਖ ਲੈਣਾ, ਚੁੰਝਾ ਥੱਲੇ ਨੂੰ, ਤੇ ਆ ਇਹਦੇ ਵਿੱਚ ਲਾ ਦੇਣਾ ਜੀ ਐਂ, ਤੇ ਇਹਨੂੰ ਆਪਾਂ ਇਹਦੇ ਉੱਤੇ ਵਾਲੇ ਪਾਸੇ ਕਰ ਦੇਣਾ। ਇਹ ਕੁਛ ਨਹੀਂ ਕਰਨਾ, ਇਹਨੂੰ ਬਸ ਖਿੱਚ ਦੇਣਾ। ਇੱਕ ਪੱਖਾ ਬਹੁਤ ਵਧੀਆ ਸ਼ਾਨਦਾਰ ਪੱਖਾ ਤਿਆਰ ਹੋ ਜਾਊਗਾ, ਜੋ ਛੱਤ ਵਾਲੇ ਪੱਖੇ ਦੇ ਨਾਲ ਚੱਲੂਗਾ ਜੀ। ਦੇਖੀ ਚੱਲੋ ਵੀਡੀਓ ਧਿਆਨ ਨਾਲ ਜੀ, ਸ਼ੇਅਰ ਵੀ ਕਰਿਓ ਤਾਂ ਕਿ ਬੱਚੇ ਗਰਮੀ ਤੋਂ ਬਚੇ ਰਹਿਣ ਤੇ ਅੰਦਰ ਪੱਖਿਆਂ ਥੱਲੇ ਖੇਲੀ ਜਾਣ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਕਲੀਆਂ ਨੂੰ ਟਾਈਟ ਕਰ ਦੇਣਾ ਜੀ। ਇੱਕ ਦੇਖੋ ਸ਼ਾਨਦਾਰ ਪੱਖਾ ਤਿਆਰ ਹੋ ਗਿਆ। ਇਹ ਹੁਣ ਤੁਹਾਨੂੰ ਆਪਾਂ ਚਲਾ ਕੇ ਵੀ ਦਿਖਾਵਾਂਗੇ ਕਿੱਦਾਂ ਚੱਲੂਗਾ ਜੀ ਇਹ। ਦੇਖੋ ਜੀ, ਤਿੰਨ ਫਰਨੇ ਜਿਵੇਂ ਛੱਤ ਵਾਲੇ ਪੱਖੇ ਦੇ ਹੁੰਦੇ ਆ, ਤੇ ਇਹ ਹੁਣ ਤੁਹਾਨੂੰ ਚਲਾ ਕੇ ਦਿਖਾਉਂਦੇ ਆ ਜੀ ਕਿਸ ਤਰ੍ਹਾਂ ਚੱਲੂਗਾ। ਆਹ ਇੱਕ ਰੜਕੇ ਦੀ ਤੀਲ ਤੋੜ ਦੇਣੀ ਆਪਾਂ ਨੇ ਜੀ। ਉਸ ਤੋਂ ਬਾਅਦ ਕੀ ਕਰਨਾ ਆਪਾਂ ਨੇ, ਇਹ ਤੀਲ ਨੂੰ ਇਸ ਤਰ੍ਹਾਂ ਇਹਦੇ ਉੱਪਰ ਰੱਖ ਦੇਣਾ ਔਰ ਆਪਾਂ ਨੇ ਪੱਖੇ ਦੇ ਥੱਲੇ ਕਰ ਦੇਣਾ। ਇਹ ਜਿਵੇਂ ਪੱਖੇ ਥੱਲੇ ਕਰਾਂਗੇ, ਉੱਪਰੋਂ ਪੱਖੇ ਦੀ ਹਵਾ ਪਊਗੀ ਤੇ ਬਹੁਤ ਵਧੀਆ ਚੱਲੂਗਾ। ਦੇਖੋ ਜੀ, ਕਿਵੇਂ ਲੱਗਿਆ ਪ੍ਰੋਜੈਕਟ, ਸ਼ੇਅਰ ਕਰਿਓ ਵੀਡੀਓ ਨੂੰ ਵਧੀਆ।